ਦੇਖ ਰਹੇ ਹੋ ਬੀਬੀਐਨ ਪੰਜਾਬ ਤੇ ਮੈਂ ਹਾਂ ਤੁਹਾਡਾ ਹੋਸਟ ਸਤਨਾਮ ਸਿੰਘ ਚਾਹਲ। ਅੱਜ ਮੇਰੇ ਨਾਲ ਇੱਕ ਵੀਰ ਬੈਠੇ ਹੈ, ਇਹਨਾਂ ਨੇ ਫੇਸਬੁੱਕ ਤੇ ਪੇਜ ਬਣਾਇਆ ਪੀਵੀ ਵੀਹ Balachaur. ਭਾਜੀ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਭਾਜੀ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਿੰਦੂ ਆ, ਉੱਦਾਂ ਖਰੌੜੀਆ ਕਹਿੰਦੇ ਮੈਨੂੰ, ਬਿੰਦੂ ਖਰੌੜੀਆ।
ਆ ਵਿਛੋੜੀ ਦੇ ਲਾਗੇ ਪਿੰਡ।
ਵੈਸੇ ਹਾਂਜੀ, ਵਿਛੋੜੀ ਦੇ ਨਾਲ। ਉੱਦਾਂ ਮੇਰਾ ਨਾਮ ਪੱਕਾ ਬਰਿੰਦਰਪਾਲ ਹੈ ਜੀ।
ਜੀ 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 ਜੀ।
ਹਾਂਜੀ।
ਤੇ ਤੁ- ਤੁਹਾਨੂੰ ਕਿਵੇਂ ਸ਼ੌਂਕ ਵਾਲੇ ਪਾਸੇ ਆਏ ਹੋ ਜਾਂ ਕਿਵੇਂ ਮਨ ਦੇ ਵਿੱਚ ਹੋਇਆ ਕਿ ਤੁਸੀਂ ਇੱਕ ਫੇਸਬੁੱਕ ਤੇ ਪੇਜ ਬਣਾ ਕੇ ਜਿਹੜੀਆਂ ਕੋਈ ਜਾਣਕਾਰੀਆਂ ਉਹ ਸਾਂਝੀਆਂ ਕਰਨੀਆਂ?
ਭਾਜੀ ਇਹ ਪੇਜ ਬਣਾਏ ਨੂੰ ਨਾ ਅੱਠ ਸਾਲ ਹੋ ਚੱਲੇ, ਅੱਠ ਨੌ ਸਾਲ।
ਅੱਛਾ ਜੀ। ਜੀ ਜੀ
ਇਹ ਪੇਜ ਤੋਂ P B P B B space ਦੇ ਕੇ ਬੀ ਲਿਖ ਕੇ ਫੇਰ ਸਪੇਸ ਦੇ ਕੇ Balachaur.
ਜੀ।
ਅਤੇ ਇਹ ਪੇਜ ਮੈਂ ਨਾ ਲੋਕਡਾਊਨ ਦੇ ਵਿੱਚ ਭਾਜੀ ਅਤੇ ਲੋਕਾਂ ਦੀਆਂ ਜਾ ਕੇ ਰਾਸ਼ਨ ਤੱਕ ਲੋਕਾਂ ਦੇ ਜਾ ਕੇ ਘਰੇ ਦਿੱਤੇ ਭਾਜੀ, ਮੈਂ ਕਰਾਈ ਹੈ ਜੀ।
ਜੀ ਮਦਦ ਕਰਵਾਈ ਹੈ।
ਅਤੇ ਇੱਕ ਆਪਣਾ ਜਿਹੜਾ ਟੋਲ ਪਲਾਜ਼ਾ ਪੈਂਦਾ, ਉੱਥੇ ਇੱਕ ਬਾਬਾ ਖੜ੍ਹਦਾ ਆ, ਉਹ ਮਰੂੰਡੇ ਵੇਚਦਾ, ਉਹਦੀ ਵੀ ਵੀਡੀਓ ਮੇਰੇ ਪੇਜ 'ਤੇ ਪਈ ਹੋਈ ਆ ਭਾਜੀ ਇਸ ਟਾਈਮ, ਬਹੁਤ ਟਾਈਮ ਦੋ ਹਜ਼ਾਰ ਉੱਨੀ ਦੀ ਅਤੇ ਦੋ ਹਜ਼ਾਰ ਸਤਾਰਾਂ ਦਾ ਪੇਜ ਚੱਲਦਾ ਜੀ ਇਹ।
ਜੀ। ਅੱਛਾ ਜੀ। ਪੁਰਾਣੀ ਪਈ ਹੈ ਜਿਹੜੀ। ਜੀ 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 ਜੀ
ਅਤੇ ਇਹ ਪੇਜ ਤੋਂ ਜੇ ਕਹਿ ਦਈਏ ਲੋਕਾਂ ਦੀ ਮਦਦ ਬਹੁਤ ਹੋਈ ਆ ਭਾਜੀ।
ਜੀ ਜੀ ਜੀ
ਅਤੇ ਜਿੰਨੇ ਇਸ ਟਾਈਮ ਐਮ ਸੀ ਦੀ, ਜਿੰਨੇ ਵੀ ਐਮ ਸੀ ਸੀਗੇ ਨਾ, ਉਹਨਾਂ ਦੀਆਂ ਇੰਟਰਵਿਊ ਮੈਂ ਕਰਕੇ ਆਇਆ ਭਾਜੀ। ਅਤੇ ਮੈਨੂੰ ਲੋਕ ਕਹਿੰਦੇ ਸੀਗੇ ਇਸ ਚੀਜ਼ ਦੇ ਮਗਰ ਵੀ ਬਈ ਹਾਂ, ਇਹ ਮੁੰਡੇ ਨੇ ਕਵਰ ਕੀਤਾ ਜਿੰਨਾ ਵੀ ਐਮ ਸੀ ਦਾ, ਬਹੁਤ ਮਿਲਿਆ ਜੀ।
ਜੀ ਜੀ। ਜਾਣੀ ਪਿਆਰ ਮਿਲਿਆ ਤੁਹਾਨੂੰ ਇਲਾਕੇ ਦਾ। ਜੀ ਜੀ ਜੀ
ਇਹ ਪੀ ਬੀ ਵੀਹ ਵਾਲੇ Balachaur ਵਾਲੇ ਨੇ ਮੈਨੂੰ ਬਹੁਤ ਪਿਆਰ ਦਿੱਤਾ ਜੀ, ਇਸ ਟਾਈਮ ਦੇ ਵੀ ਰਹੇ ਆ, ਮੇਰੇ ਨਾਲ ਸਪੋਰਟ ਕਰ ਰਹੇ ਆ।
ਜੀ ਜੀ ਜੀ। ਜਿਵੇਂ ਹੁਣ ਤੁਸੀਂ ਮੈਨੂੰ ਕੱਲ੍ਹ ਫੋਨ ਕੀਤਾ, ਕੋਈ ਤੁਹਾਨੂੰ ਦਿੱਕਤਾਂ ਚੱਲਦੀਆਂ ਸੀਗੀਆਂ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਅਹ, ਮੇਰੇ ਨਾਲ ਗੱਲ ਕਰੋ ਜਾਂ ਕਿਵੇਂ ਹੋਇਆ?
ਮੈਂ ਕੱਲ੍ਹ ਭਾਜੀ ਇੱਦਾਂ ਸੋਚਦਾ ਪਿਆ ਸੀ, ਮੈਂ ਕਿਹਾ ਯਾਰ ਕੋਈ ਪ੍ਰੋਬਲਮ ਜਿਹੀ ਆ ਗਈ ਸੀ ਮੈਨੂੰ।
ਜੀ।
ਫਿਰ ਮੈਂ ਸੋਚਿਆ ਵੀ ਚਲੋ ਬੀ ਬੀ ਐਨ ਜੋ ਭਾਜੀ ਉਹਨਾਂ ਦਾ ਪੰਜਾਬ ਨੈਸ਼ਨਲ ਦੇ ਉੱਪਰ ਪੇਜ ਚੱਲਦਾ ਆ, ਮੈਂ ਸੋਚਿਆ ਵੀ ਭਾਜੀ ਉਹਨਾਂ ਨਾਲ ਗੱਲ ਕੀਤੀ ਜਾਵੇ।
ਜੀ।
ਮੈਂ ਤੁਹਾਨੂੰ ਤਾਂ ਕਾਲ ਕੀਤੀ ਵੀ ਭਾਜੀ ਆਹ ਪ੍ਰੋਬਲਮ ਆ ਰਹੀ ਆ ਮੈਨੂੰ, ਇਹਦਾ ਮੈਂ ਕਿੱਦਾਂ ਹੈਂਡਲ ਕਿੱਦਾਂ ਕਰਾਂ ਜੀ।
ਜੀ ਜੀ ਜੀ।
ਤੁਸੀਂ ਚਲੋ ਮੈਨੂੰ ਬਹੁਤ ਮੇਰੇ ਨਾਲ ਸਪੋਰਟ ਕੀਤੀ, ਮੇਰੇ ਨਾਲ ਹੈਂਡਲ ਚੰਗੀ ਤਰ੍ਹਾਂ ਕੀਤਾ ਉਸ ਚੀਜ਼ ਨੂੰ, ਅਤੇ ਤੁਹਾਡਾ ਬਹੁਤ ਧੰਨਵਾਦ ਆ ਪਹਿਲਾਂ ਤਾਂ ਬਾਈ ਜੀ।
ਜੀ। ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਸਾਨੂੰ ਤਾਂ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਕੋਈ ਪ੍ਰੈਸ ਕਲੱਬ ਦੇ ਵਿੱਚ ਮੈਂਬਰ ਜੁੜਦਾ ਹੈ। ਮੈਂ ਵੀ ਪ੍ਰੈਸ ਕਲੱਬ ਦਾ ਵਾਈਸ ਪ੍ਰਧਾਨ ਹੈ, ਆਜ਼ਾਦ ਐਂਡ ਵੈਲਫੇਅਰ ਕਲੱਬ ਹੈ ਸਾਡਾ।
ਜੀ। ਠੀਕ ਹੈ।
ਅ, ਰਾਣਾ ਜੀ ਸਾਡੇ ਪ੍ਰਧਾਨ ਹੈ, ਹੈਪੀ ਰਾਣਾ ਜੀ।
ਠੀਕ ਹੈ ਜੀ।
ਹੋਰ ਵੀ ਜਸਵਿੰਦਰ ਭਾਜੀ ਮਜਾਰੇ ਤੋਂ ਜਾਂ ਆਪਣੇ ਜਗਤਾਰ ਜੀ, ਬਹੁਤ ਸਾਰੇ ਸਾਡੇ ਟੀਮ ਮੈਂਬਰ ਨੇ।
ਜੀ। ਜੀ।
ਤੇ ਅਸੀਂ ਇੱਕ ਚੰਗਾ ਪਲੇਟਫਾਰਮ ਕਰ ਰਹੇ ਹਾਂ, ਉਹਦੇ 'ਚ ਆਪਾਂ ਖੂਨਦਾਨ ਕੈਂਪ ਵਗੈਰਾ ਲਾਉਂਦੇ ਹਾਂ।
ਜੀ।
ਤੇ ਜੇਕਰ ਤੁਸੀਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਤਾਂ ਤੁਸੀਂ ਵੀ ਸਾਡੇ ਉਸ ਅ, ਜੁੜ ਸਕਦੇ ਹੋ ਉਹਦੇ ਨਾਲ।
ਜੀ।
ਰਮਨ ਵੀਰ, ਇੱਕ ਮਿੰਟ ਬਾਅਦ ਫੋਨ ਕਰਦਾ, ਮੈਂ ਲਾਈਵ ਤੇ ਹਾਂ, ਮੈਂ ਕਰਦਾ। ਸੋ ਅ, ਤੁਹਾਨੂੰ ਜਿਹੜੀ ਦਿੱਕਤ ਆਈ ਸੀ, ਮੈਂ ਉਹਦਾ ਦਿੱਕਤ ਦਾ ਹੱਲ ਇਹ ਦੱਸਦਾ। ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਕੰਮ ਕਰਦੇ ਹਾਂ ਤੇ ਉਹਦੇ ਵਿੱਚ ਇਹ ਹੈ ਕਿ ਤੁਸੀਂ ਕੋਈ ਬਹੁਤ ਸਾਰੇ ਭਰਾ ਸੋਸ਼ਲ ਮੀਡੀਆ 'ਤੇ ਕੰਮ ਕਰਦੇ, ਚੰਗੇ ਸੁਨੇਹੇ ਦੇ ਰਹੇ ਹੋ।
ਜੀ। ਜੀ।
ਤੁਹਾਨੂੰ ਵੀ ਇਹੀ ਬੇਨਤੀ ਹੈ ਕਿ ਸਮਾਜ ਦੇ ਵਿੱਚ ਜੋ ਕੁਛ ਚੰਗਾ ਹੋ ਰਿਹਾ ਉਹ ਦਿਖਾਓ ਤੁਸੀਂ, ਲੋਕ ਤੁਹਾਨੂੰ ਪਿਆਰ ਦੇਣਗੇ।
ਜੀ।
ਤੁਸੀਂ ਦੱਸਿਆ ਹੀ ਹੈ ਕਿ ਕਰ ਰਹੇ ਹੋ ਤੁਸੀਂ ਕੰਮ।
ਜੀ ਜੀ।
ਉਹਦੇ ਵਿੱਚ ਇਹ ਹੈ, ਆਪਾਂ ਸੇਮ ਨਾਮ ਤੇ ਕੋਈ ਪੇਜ ਨਹੀਂ ਬਣਾ ਸਕਦੇ।
ਜੀ।
ਜਿਵੇਂ ਸਪੋਜ਼ ਕਰੋ ਬਣੇ ਵੀ ਹੋਏ ਆ ਵੈਸੇ ਬਹੁਤ ਸਾਰੇ, ਬਿਲਕੁਲ ਹੂਬਹੂ ਨਹੀਂ ਚਾਹੀਦਾ, ਉਹਦੇ 'ਚ ਫਰਕ ਹੋ ਸਕਦਾ।
ਹਾਂਜੀ ਹਾਂਜੀ। ਹਾਂਜੀ, ਇੱਕ ਗੱਲ ਤਾਂ ਭਾਜੀ ਤੁਸੀਂ ਵੀ ਜਵਾਬ ਦਿਓ ਮੈਨੂੰ, ਜਨਤਾ ਵੀ ਜਵਾਬ ਦੇਵੇ ਜੀ।
ਜੀ।
ਮੰਨ ਲਓ ਦੋ ਘਰ ਦੋ ਘਰ ਆ, ਗੁਆਂਢੀਆਂ ਦੇ ਘਰ ਵੀ ਮੁੰਡਾ ਜੰਮਿਆ ਤੇ ਦੂਜੇ ਗੁਆਂਢੀਆਂ ਦੇ ਘਰ ਵੀ ਮੁੰਡਾ ਜੰਮਿਆ ਜੀ।
ਜੀ। ਬਿਲਕੁਲ।
ਉਹਨਾਂ ਨੇ ਵੀ ਨਾਮ ਰੱਖਤਾ ਜਗਤਾਰ ਤੇ ਉਹਨਾਂ ਨੇ ਵੀ ਨਾਮ ਰੱਖਤਾ ਜਗਤਾਰ।
ਜੀ।
ਹੁਣ ਜੇ ਉਹ ਗੁਆਂਢੀ ਕਹੂੰਗਾ ਉਹਨਾਂ ਨੂੰ ਜਾ ਕੇ ਤੂੰ ਇਹਦਾ ਨਾਮ ਚੇਂਜ ਕਰ, ਇੱਦਾਂ ਥੋੜ੍ਹੀ ਹੁੰਦੀ ਭਾਜੀ।
ਨਹੀਂ, ਬਿਲਕੁਲ ਨਹੀਂ ਚੇਂਜ ਹੁੰਦਾ।
ਤੇ ਅੱਜ ਦੇ ਸਮੇਂ ਦੇ ਵਿੱਚ ਤਾਂ ਤੁਸੀਂ ਆ ਇੱਕ ਚੀਜ਼ ਜੈਨੂਅਨ ਭਾਜੀ, ਹਰ ਕੋਈ ਚਲੋ ਕਰ ਰਿਹਾ, ਪਰ ਸੇਮ ਚੀਜ਼ ਵੀ ਮਿਲ ਨਹੀਂ ਰਹੀ ਜੀ।
ਜੀ।
ਮੇਰਾ ਹੁਣ ਪੀ ਬੀ ਸਪੇਸ ਦੇ ਕੇ ਬੀ ਫੇਸ ਸਪੇਸ ਦੇ ਕੇ Balachaur, ਤੇ ਵੱਡੇ ਅਕਸ਼ਰਾਂ ਦੇ ਵਿੱਚ ਵੀ ਮੈਂ ਕੋਈ ਚੀਜ਼ ਨਹੀਂ ਲਿਖੀ, ਉਹ ਛੋਟੇ ਅਕਸ਼ਰਾਂ 'ਚ ਵੀ ਚੀਜ਼ ਮੈਂ ਮੈਂ ਸੇਮ ਟੂ ਸੇਮ ਐ ਨਹੀਂ ਲਿਖੀ ਹੋਈ ਆ ਵੀ।
ਜੀ। ਮੈਂ ਤੁਹਾਨੂੰ ਉਦਾਹਰਨ ਦਿੰਦਾ ਇੱਕ, ਮੈਂ ਇੱਕ ਪੇਜ ਖੋਲ੍ਹਦਾ,
ਹਾਂਜੀ। ਜੀ।
ਆਪਾਂ ਫੇਸਬੁੱਕ ਤੇ ਚੱਲਦੇ ਹਾਂ।
ਜੀ।
ਸਪੋਜ਼ ਕਰੋ ਮੇਰਾ ਚੈਨਲ ਦਾ ਨਾਮ ਬੀ ਬੀ ਐਨ ਪੰਜਾਬ ਹੈ।
ਜੀ ਭਾਜੀ।
ਮੈਂ ਬੀ ਬੀ ਐਨ ਖੋਲ੍ਹਦਾ ਅਤੇ ਬੀ ਬੀ ਐਨ ਖੋਲ੍ਹਣ ਤੋਂ ਬਾਅਦ ਇੱਕ ਬੀ ਬੀ ਐਨ ਨੈਟਵਰਕ ਪੰਜਾਬ ਆ ਰਿਹਾ, ਇਹ ਵੀ ਭਰਾ ਚੰਗਾ ਕੰਮ ਕਰਦੇ ਆ।
ਹਾਂਜੀ। ਜੀ।
ਉਸ ਤੋਂ ਬਾਅਦ B B N Bharat breaking news ਆ ਰਿਹਾ।
ਨਿਊਜ਼ ਆ ਰਿਹਾ, ਹਾਂਜੀ।
ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਵੀ ਸੇਮ ਦੀ ਗੱਲ ਕਰਦੇ ਹਾਂ, ਬੀ ਬੀ ਐਨ ਪੰਜਾਬੀ ਕਰਕੇ ਦੱਸਦਾ ਤੁਹਾਨੂੰ ਮੈਂ।
ਜੀ। ਪੰਜਾਬੀ ਲਾਈਵ ਵੀ ਆ ਰਿਹਾ, ਪੰਜਾਬ ਲਾਈਵ ਵੀ ਆ ਰਿਹਾ।
ਪੰਜਾਬ ਲਾਈਵ ਤਾਂ ਆਪਣੇ ਵਾਲਾ ਹੋ ਗਿਆ ਇਹ, ਪੰਜਾਬੀ ਲਾਈਵ ਵੀ ਆ ਰਿਹਾ।
ਹਾਂਜੀ, ਇਹ ਨੈਟਵਰਕ ਪੰਜਾਬ ਵੀ ਆ ਰਿਹਾ। ਹਾਂਜੀ।
ਤੇ ਜੇ ਆਪਾਂ ਗੂਗਲ ਤੇ ਸਰਚ ਕਰੀਏ ਤਾਂ ਬਹੁਤ ਸਾਰੇ ਨਾਮ ਨਿਕਲ ਆਣਗੇ।
ਜੀ। ਜੀ।
ਸੋ ਮੈਂ ਤੁਹਾਨੂੰ ਮੇਨ ਮੋਟੀ ਜਿਹੀ ਗੱਲ ਦੱਸਾਂ ਭਾਜੀ, ਤੁਹਾਡਾ ਕੰਮ ਬੋਲਦਾ।
ਜੀ ਬਿਲਕੁਲ।
ਜੇਕਰ ਤੁਸੀਂ ਚੰਗਾ ਸੁਨੇਹਾ Balachaur ਇਲਾਕੇ ਲਈ ਜਾਂ ਸਮਾਜ ਲਈ ਜਾਂ ਪੰਜਾਬ ਲਈ ਦਿੰਦੇ ਹੋ ਤੇ ਤੁਹਾਨੂੰ ਲੋਕ ਆਪਣੇ ਆਪ ਦੇਖਣ ਆਉਣਗੇ।
ਜੀ। ਬਿਲਕੁਲ।
ਚਾਹੇ ਮੈਂ ਤੁਹਾਡੇ ਨਾਮ ਦਾ ਪੇਜ ਵੀ ਰੱਖ ਲਾਂ, ਪਰ ਜਿਹੜੇ ਲੋਕ ਤੁਹਾਡੇ ਬੋਲਾਂ ਨੂੰ ਪਸੰਦ ਕਰਦੇ ਆ ਉਹਨਾਂ ਨੇ ਤੁਹਾਨੂੰ ਆਪੇ ਹੀ ਲੱਭ ਲੈਣਾ ਤੁਸੀਂ ਕਿਹੜੇ ਕਿਹੜੀ ਜਗ੍ਹਾ ਹੋ।
ਜੀ। ਜੀ। ਬਿਲਕੁਲ। ਜੀ।
ਸੋ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ ਇਸ ਤਰ੍ਹਾਂ। ਜਿਹੜਾ ਕਹਿੰਦੇ ਜੀ ਵੈਰੀਫਾਈ ਹੋਣੀ ਚਾਹੀਦੀ, ਵੈਰੀਫਾਈ ਅਸੀਂ ਸਾਰੇ, ਕੋਈ ਇੱਦਾਂ ਦੀ ਗੱਲ ਨਹੀਂ।
ਜੀ। ਹਾਂਜੀ।
ਜਦੋਂ ਆਪਾਂ ਆਪਣਾ ਫੇਸਬੁੱਕ ਦਾ ਪੇਜ ਬਣਾਉਂਦੇ, ਉੱਥੇ ਵੀ ਸਾਡਾ ਮੋਬਾਇਲ ਨੰਬਰ ਵਗੈਰਾ ਸਾਰਾ ਕੁਛ ਲੱਗਿਆ ਹੁੰਦਾ, ਅਤੇ ਜਦੋਂ ਸਾਈਬਰ ਵਾਲਿਆਂ ਕੋਲ ਜਾਂਦਾ ਸਾਰਾ ਕੁਛ ਕੱਢ ਲੈਂਦੇ ਹੋ, ਕੋਈ ਦਿੱਕਤ ਨਹੀਂ ਇਸ ਤਰ੍ਹਾਂ ਦੀ।
ਬਿਲਕੁਲ ਭਾਜੀ। ਹਾਂਜੀ ਹਾਂਜੀ। ਫਿਰ ਭਾਜੀ ਇੱਕ ਗੱਲ ਹੋਰ ਜੀ ਹੈ ਜੀ, ਤੁਸੀਂ ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਲਏ ਵੀ ਆ ਪਹਿਲਾਂ, ਇਹ ਹੁਣ ਵੀ ਦੇਖ ਲਿਓ ਤੁਸੀਂ।
ਜੀ ਜੀ
ਮੈਂ ਕਿਹਾ ਚਲੋ ਛੱਡੋ ਪਰੇ, ਮੈਂ ਨਾਮ ਦੇਖ ਦਿੰਦਾ ਚੇਂਜ ਕਰਕੇ Balachaur ਲਿਖ ਦਿੰਦੇ ਆ।
ਜੀ ਜੀ।
ਉਹ ਨਾਮ ਉਹਦੇ ਪਰ ਗਿਆ, ਨਾਮ ਚੇਂਜ ਕਰਨ ਗਿਆ ਤੇ ਉਹਦੇ ਪਰ ਉਹਨਾਂ ਨੇ ਸੱਠ ਦਿਨ ਪਾ ਦਿੱਤੇ।
ਨਹੀਂ, ਤੁਸੀਂ ਕਰਨਾ ਕਾਹਦੇ ਲਈ ਚੇਂਜ? ਤੁਹਾਡਾ ਨਾਮ ਬਿਲਕੁਲ ਕਿਸੇ ਨਾਲ ਮਿਲਦਾ ਨਹੀਂ।
ਮੈਂ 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 ਕਿਹਾ ਚਲੋ ਕਾਹਨੂੰ ਆਪਾਂ ਕਿਸੇ ਨਾਲ ਕਾਹਨੂੰ ਵਿਰੋਧ ਜਾਂ ਕੱਟਣਾ, ਫਾਇਦਾ ਕਿਆ।
ਜਿਹੜਾ ਤੁਹਾਡਾ ਪੀ ਵੀ ਟਵੰਟੀ, ਜੇ ਉਹ ਨਿਊਜ਼ ਵਗੈਰਾ ਰੱਖਦੇ ਜਾਂ ਕੋਈ ਹੋਰ ਰੱਖਦੇ ਹੋ ਫਿਰ ਮਿਲਦਾ ਕਿਸੇ ਨਾਲ, ਤੁਹਾਡਾ ਇਹ ਪੇਜ ਕਿਸੇ ਨਾਲ ਨਹੀਂ ਮਿਲਦਾ।
ਹਾਂਜੀ।
ਤੁਸੀਂ ਇਹਦੇ ਤੇ ਕੰਮ ਕਰੋ, ਤੁਹਾਨੂੰ ਇਲਾਕਾ ਚਾਹਵੇਗਾ।
ਜੀ।
ਜਿਹੜੇ ਮੇਰੇ ਨਾਲ ਵੀ ਦੇਖ ਰਹੇ ਦਰਸ਼ਕ, ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਨਾ ਇੱਕ ਹੱਟੀ ਹੁੰਦੀ ਹੈ ਉਹ ਕਪੱਤੀ ਹੋ ਜਾਂਦੀ ਹੈ। ਅਕਸਰ ਸਿਆਣਿਆਂ ਦੀ ਕਹਾਵਤ ਹੈ, ਇੱਕ ਹੱਟੀ ਉਹੀ ਕਪੱਤੀ। ਤੇ ਇਸ ਕਰਕੇ ਜਦੋਂ ਮਾਰਕੀਟ ਦੇ ਵਿੱਚ ਪੱਤਰਕਾਰ ਭਾਈਚਾਰਾ ਜਾਂ ਸੋਸ਼ਲ ਮੀਡੀਆ ਤੇ ਅਸੀਂ ਪਹਿਲਾਂ ਤਾਂ ਦੋ ਤਿੰਨ ਜਣੇ ਹੀ ਕੰਮ ਕਰਦੇ ਹਾਂ, ਜੇ ਜ਼ਿਆਦਾ ਚਾਰ ਪੰਜ ਹੋਣਗੇ, ਸੱਤ ਹੋਣਗੇ, ਤਾਂ ਉਸ ਹਿਸਾਬ ਨਾਲ ਸਾਰਿਆਂ ਨੂੰ ਤੁਹਾਨੂੰ ਸਮਾਂ ਵੀ ਮਿਲ ਪਾਵੇਗਾ ਤੇ ਉਹ ਸਾਰਾ ਕੁਝ ਦੇਖਣ ਨੂੰ ਵੀ ਮਿਲੇਗਾ। ਜਿੰਨੇ ਆਪਾਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਤੇ ਆਪਾਂ ਨਿਊਜ਼ ਫੀਡ ਦਿੰਦੇ ਹਾਂ, ਤੁਸੀਂ ਪਿੰਡ ਦੇ ਵਿੱਚ ਕਵਰ ਕਰਦੇ ਹੋ, ਸ਼ਹਿਰ 'ਚ ਕਰਦੇ ਹੋ, ਤੇ ਉਹਨਾਂ ਤੱਕ ਸੰਦੇਸ਼ ਵੀ ਚੰਗਾ ਮਿਲਦਾ।
ਜੀ।
ਸੋ ਮੇਰੇ ਹਿਸਾਬ ਨਾਲ ਕੋਈ ਦਿੱਕਤ ਨਹੀਂ।
ਤੇ Balachaur ਦੇ ਇਲਾਕਿਆਂ ਦਾ ਚਲੋ ਪਹਿਲਾਂ ਤਾਂ ਬਹੁਤ ਸਾਰੇ ਭਰਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ ਧੰਨਵਾਦ ਹੈ ਜੀ, ਬਹੁਤ ਪਿਆਰ ਦੇ ਰਹੇ ਮੈਨੂੰ ਐਵੇਂ ਕਹਾਂ।
ਜੀ।
ਦੋ ਚਾਰ ਭਰਾ ਇੱਦਾਂ ਦੇ ਵੀ ਆ ਜਿਨ੍ਹਾਂ ਨੇ ਮੈਨੂੰ ਇਹ ਚੀਜ਼ ਵੀ ਬਾਈ ਆਹ ਚੀਜ਼ ਤੇਰੀ ਗਲਤੀ ਆ ਤੇ ਠੀਕ ਆ ਨਾ, ਮੈਂ ਠੀਕ ਵੀ ਕੀਤੀ ਬਾਈ ਜੀ।
ਜੀ ਜੀ ਜੀ।
ਮੈਨੂੰ ਹੁਣ ਪਿੰਡਾਂ ਦੇ ਲੋਕ ਵੀ ਬੁਲਾ ਰਹੇ ਆ ਵੀ ਸਾਡੇ ਪਿੰਡ ਆਹ ਚੀਜ਼ ਅਸੀਂ ਆਹ ਕੀਤੀ, ਤੂੰ ਬਜ਼ੁਰਗਾਂ ਦਾ ਆ ਕੇ ਹਾਲ ਪੁੱਛ ਜਾਂ ਬਜ਼ੁਰਗਾਂ ਨੂੰ ਕੋਈ ਚੀਜ਼ ਪੁੱਛ, ਚਲੋ ਕੋਈ ਹੈਲਪ ਲਾ ਲਓ, ਕੋਈ ਬਿਮਾਰੀ ਲਾ ਲਓ, ਕੋਈ ਕਿਸੇ ਚੀਜ਼ ਦੀ ਵੀ ਲਾ ਲਓ, ਹੈ ਨਾ।
ਜੀ। ਜੀ ਜੀ ਜੀ।
ਅਤੇ ਇੱਧਰ ਕੋਈ ਪਿੰਡ ਪੈਂਦਾ ਸੀ, ਉੱਥੇ ਇੱਕ ਜ਼ਮੀਨ ਨੂੰ ਵੀ ਕੈਂਸਰ ਨਿਕਲਿਆ ਉੱਧਰ ਪਿਛਲੇ ਜਦੋਂ ਲੋਕਡਾਊਨਾਂ ਦੀ ਗੱਲ ਆ, ਉਦੋਂ ਵੀ ਮੇਰੇ ਕੋਲ ਇਹ ਖਬਰ ਆਈ ਸੀ।
ਜੀ। ਜੀ ਜੀ।
ਮੈਂ ਤਾਂ ਭਾਜੀ ਨੱਠ ਨੱਠ ਕੇ ਕੰਮ ਕਰ ਰਿਹਾ, ਨੱਠ ਨੱਠ ਕੇ ਮੇਰਾ ਕੰਮ ਬੋਲ ਰਿਹਾ ਇਸ ਟਾਈਮ।
ਜੀ। ਜੀ।
ਕੱਲ੍ਹ ਧਨ ਧਨਵੰਤ ਸਿੰਘ ਬਾਈ ਜਿਹੜੇ ਉਹ ਜਿਹਨੇ ਪੂਰੇ ਹੋਏ ਆ
ਟਰੈ ਪੁਲਿਸ ਦੇ ਵਿੱਚ ਸੀਗੇ।
ਪੁਲਿਸ ਦੇ ਵਿੱਚ ਸੀ, ਉਹਨਾਂ ਦੀ ਖਬਰ ਮੈਂ ਕੀਤੀ ਬਾਈ ਜੀ, ਦੋ ਘੰਟਿਆਂ ਦੇ ਵਿੱਚ ਛੇ ਹਜ਼ਾਰ ਲੋਕਾਂ ਨੇ ਉਹ ਵੀਡੀਓ ਦੇਖ ਲਈ ਸੀ ਬਾਈ ਜੀ।
ਜੀ। ਜੀ ਜੀ ਜੀ।
ਹਾਂਜੀ, ਅਤੇ ਉਹ ਜਦੋਂ ਵੀਡੀਓ ਇੰਨੀ ਵਾਇਰਲ ਹੋਈ, ਹੁਣ ਤੁਸੀਂ ਮੰਨ ਲਓ ਵੀ ਵਾਇਰਲ ਦਾ ਮਤਲਬ ਵੀ ਲੋਕਾਂ ਨੂੰ ਪਤਾ ਲੱਗਿਆ ਵੀ ਮੁੰਡਾ ਕੰਮ ਕਰ ਰਿਹਾ, ਲੋਕਾਂ ਨੂੰ ਕੋਈ ਜਾਣਕਾਰੀ ਵੀ ਮਿਲ ਰਹੀ ਆ ਵੀ ਮੈਂ ਤਾਂ ਕਦੇ ਕਿਸੇ ਨੂੰ ਮਾੜਾ ਕਿਹਾ ਹੀ ਨਹੀਂ ਬਾਈ ਜੀ, ਨਾਲੇ ਮੈਂ ਤਾਂ ਆਪਣਾ ਕੰਮ ਕਰ ਰਿਹਾ ਬਸ, ਮੈਂ ਤਾਂ ਕੰਮ ਕਹਿ ਰਿਹਾ।
ਜੀ। ਜੀ। ਕੋਈ ਜਾਣਕਾਰੀ ਮਿਲ ਰਹੀ ਹੈ। ਜੀ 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 ਜੀ। ਸੋ ਤੁਸੀਂ ਕੰਮ ਕਰੋ, ਕੋਈ ਦਿੱਕਤ ਨਹੀਂ, ਸਾਰਾ ਸਾਡਾ ਪ੍ਰੈਸ ਕਲੱਬ ਤੁਹਾਡੇ ਨਾਲ ਹੈ।
ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੀਬੀਐਨ ਦੇ ਦਰਸ਼ਕ ਹੈ ਉਹ ਵੀ ਇਸ ਭਰਾ ਨੂੰ ਫੋਲੋ ਕਰ ਲੈਣ, ਤੇ ਜੇ ਕੋਈ ਖਬਰ ਹੁੰਦੀ ਤੇ ਆਪਸ ਦੇ ਵਿੱਚ ਸਾਂਝੀ ਕਰ ਲਿਆ ਕਰੋ, ਕੋਈ ਦਿੱਕਤ ਨਹੀਂ।
ਜੀ।
ਇਕੱਲਾ ਕੋਈ ਬੰਦਾ ਵੱਡਾ ਨਹੀਂ ਹੁੰਦਾ।
ਜੀ।
ਸੋ ਸਾਰੇ ਰਲ ਮਿਲ ਕੇ ਕੰਮ ਕਰੋ, ਸਾਰੇ ਹੀ ਚੰਗਾ ਕਰ ਰਹੇ, ਕੋਈ ਮਾੜਾ ਨਹੀਂ ਕਰ ਰਿਹਾ, ਤੇ ਆਪਣੇ ਅਨੁਸਾਰ ਆਪਣੀ ਸੋਚ ਅਨੁਸਾਰ ਸਾਰਾ ਕੁਝ ਚੱਲ ਰਿਹਾ। ਸੋ ਬੀਬੀਐਨ ਨਾਂ ਤੇ ਵੀ ਬਹੁਤ ਸਾਰੇ ਚੈਨਲ ਆ, ਮੈਂ ਕਦੇ ਕਿਸੇ ਨਾਲ ਇਤਰਾਜ਼ ਨਹੀਂ ਕੀਤਾ। ਜਿਹਨੇ ਚਾਹਲ ਦੀ ਆਵਾਜ਼ ਸੁਣਨੀ ਉਹਨੇ ਜਾ ਕੇ ਸਰਚ ਕਰ ਹੀ ਲੈਣਾ ਵੀ ਚਾਹਲ ਕਿੱਥੇ ਹੈ।
ਜੀ ਭਾਜੀ।
ਕਈ ਵਾਰੀ ਦੋ ਤਿੰਨ ਦਿਨ ਦਾ ਨਾਗਾ ਵੀ ਪੈ ਜਾਂਦਾ, ਉਸ ਤੋਂ ਬਾਅਦ ਦੁਬਾਰਾ ਫਿਰ ਲੈ ਕੇ ਹਾਜ਼ਰ ਹੁੰਦੇ ਆ।
ਜੀ।
ਤੇ ਤੁਸੀਂ ਕੋਲ ਨਾਮ ਵੀ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ, ਤੇ ਜਿਹੜੇ ਭਰਾ ਤੁਹਾਨੂੰ ਬੁਲਾਉਣਾ ਚਾਹੁੰਦੇ, ਤੁਹਾਡੀ ਸਪੋਰਟ ਕਰਨਾ ਚਾਹੁੰਦੇ, ਉਹ ਤੁਹਾਨੂੰ ਬੁਲਾਉਣਗੇ ਪਿੰਡਾਂ 'ਚ ਫਿਰ ਜਾਂ ਸ਼ਹਿਰ 'ਚ।
ਜੀ। ਨਾਮ ਮੇਰਾ ਬਿੰਦੂ ਖਰੌੜੀਆ ਆ, ਉੱਦਾਂ ਬਰਿੰਦਰਪਾਲ ਆ, ਅਤੇ ਨੰਬਰ ਮੇਰਾ ਬਿਆਸੀ ਛੇ ਪੰਤਾਲੀ ਸੋਲਾਂ ਛੇ ਸਤਾਰਾਂ, ਬਿਆਸੀ ਛੇ ਪੰਤਾਲੀ ਸੋਲਾਂ ਛੇ ਸਤਾਰਾਂ, ਪੀ ਬੀ ਸਪੇਸ ਦੇ ਕੇ ਬੀ ਸਪੇਸ ਦੇ ਕੇ Balachaur, ਇੰਗਲਿਸ਼ 'ਚ Balachaur ਆ ਜੀ ਲਿਖਿਆ ਜੀ।
ਜੀ। ਇੰਗਲਿਸ਼ 'ਚ ਹੈ ਕਿ ਪੰਜਾਬੀ 'ਚ ਹੈ? ਮਾੜਾ ਜਿਹਾ ਦਿਖਾਉਂਗੇ ਇੱਥੇ ਕਿ- ਕਿਹੜਾ ਤੁਹਾਡਾ?
ਹਾਂਜੀ, ਲਿਖ ਲਓ ਜੀ, ਪੀ ਵੀ ਬੜੇ ਪਹਿਲਾਂ ਪੀ ਪੀ ਵੀ, ਹਾਂਜੀ, ਬੀ ਲਿਖਿਓ।
ਅਹ,
ਹਾਂ ਹਾਂਜੀ, ਇਹ ਦੇਖੋ ਮੈਂ ਟੈਗ ਵੀ ਬਣਾਇਆ ਹੋਇਆ ਵਾ ਬਾਈ ਜੀ, ਮੈਂ ਟੈਗ ਲੋਗੋ ਵੀ ਬਣਵਾਇਆ, ਦੇਖ ਲਓ ਤੁਸੀਂ ਲੋਗੋ ਬਣਿਆ ਹੋਇਆ ਵਾ ਮੇਰਾ।
ਆਹੀ ਹੈ। ਜੀ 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 ਜੀ।
ਅਤੇ
ਸੋ ਮੈਂ ਦਿਖਾ ਦਿੰਦਾ ਜੀ, ਅਹ, ਜਿਹੜਾ ਇਹਨਾਂ ਦਾ ਇੱਥੇ ਲਾਈਵ ਚੱਲ ਪਣਾ ਚਲੋ।
ਹਾਂਜੀ, ਆਹ ਆਹ ਲੋਗੋ ਆਪਣਾ ਬਾਈ ਜੀ। ਅੱਛਾ, ਇੱਥੇ ਲਾਈਵ ਇੱਥੇ ਤੁਹਾਨੂੰ ਮੈਂ ਲੋਗੋ ਇਹ ਆਹ ਦੇਖਿਓ, ਤੁਹਾਨੂੰ ਮੈਂ ਦਿਖਾ ਲਾ ਜੀ ਲਾਈਵ।
ਹਾਂਜੀ ਜੀ।
ਇਹ ਇਹ ਮੈਂ ਲੋਗੋ ਸਪੈਸ਼ਲ ਤਿਆਰ ਕਰਾਇਆ ਜੀ, ਅਤੇ ਮੈਂ ਹੁਣ ਨਾਂ ਨਹੀਂ ਦੱਸ ਰਿਹਾ, ਦੱਸ ਪਾਊਂਗਾ ਵੀ ਉਹ ਬਾਈ ਆਪਣਾ ਬਹੁਤ।
ਅਹ, ਇੱਕ ਵਾਰ ਮੈਂ ਦਿਖਾ ਦਿੰਦਾ ਜੀ, ਆਹ ਪੇਜ ਦਾ ਨਾਮ ਹੈ ਭਰਾ ਦਾ, ਤੇ ਤੁਸੀਂ ਇਹਨੂੰ ਫੋਲੋ ਕਰ ਲੈਣਾ ਤੇ ਮਜ਼ਾ ਆਵੇਗਾ ਜਦੋਂ ਚੰਗੇ ਬੋਲ ਬੋਲੂਗੇ ਭਾਜੀ ਤੁਸੀਂ, ਸਮਾਜ ਨੂੰ ਕੋਈ ਚੰਗਾ ਸੁਨੇਹਾ ਹੋਊਗਾ, ਕੋਈ ਸਪੋਰਟਸ ਪਰਸਨ ਹੈ ਕੋਈ ਜਾਂ ਸਮਾਜ ਨੂੰ ਸੇਧ ਦਿੱਤੀ ਕਿਸੇ ਨੇ ਜਾਂ ਕੋਈ ਦਾਨ ਪੁੰਨ ਕਰ ਰਿਹਾ, ਉਹ ਦਿਖਾਓ ਤੁਸੀਂ ਤੇ ਲੋਕ ਵਾਕਿਆ ਤੁਹਾਨੂੰ ਚਾਹਣਗੇ।
ਜੀ ਭਾਜੀ, ਹਾਂਜੀ, ਬਿਲਕੁਲ ਜੀ। ਜੀ। ਜੀ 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 ਜੀ।
ਮੈਂ ਹੁਣ ਇੱਕ ਗੱਲ ਛੋਟੀ ਜਿਹੀ ਕਰਨ ਲੱਗਿਆ।
ਜੀ।
ਪੀ ਬੀ ਬੱਤੀ ਵਾਲੇ ਇੱਕ ਪੇਜ ਹੈ, ਉਹ ਤਕਰੀਬਨ ਲੋਕਡਾਊਨ ਤੋਂ ਪਹਿਲਾਂ ਮੇਰੇ ਮਿੱਤਰ ਨੇ ਦੋਨੋਂ, ਤੇ ਉਹਨਾਂ ਨੇ ਮੈਨੂੰ ਉਹ ਪੇਜ ਦਾ ਚਲਾਉਣ ਦਾ ਮੌਕਾ ਦਿੱਤਾ।
ਹਾਂਜੀ। ਜੀ।
ਉਹਦੇ ਤੇ ਇੱਕ ਲੱਖ ਛੱਬੀ ਹਜ਼ਾਰ ਦੇ ਕਰੀਬ ਲੋਕ ਜੁੜੇ ਹੋਏ ਸੀ।
ਜੀ ਭਾਜੀ।
ਦਿਨੇਸ਼ ਸੂਰੀ ਭਰਾ ਉਹਨਾਂ ਦੇ ਨਾਲ ਕੰਮ ਕਰਦਾ ਸੀ, ਤੇ ਕੰਮ ਕਰਦੇ ਕਰਦੇ ਉਹ ਉਹਨਾਂ ਨੇ ਆਪਣਾ ਪੇਜ ਸ਼ੁਰੂ ਕਰ ਲਿਆ, ਪੀ ਵੀ ਬੱਤੀ ਨਵਾਂ ਸ਼ਹਿਰ, ਸੇਮ ਉਸੇ ਨਾਮ ਤੇ ਆ ਗਿਆ, ਪੀ ਵੀ ਬੱਤੀ ਵਾਲੇ, ਪੀ ਵੀ ਬੱਤੀ ਨਵਾਂ ਸ਼ਹਿਰ।
ਜੀ। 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 ਹਾਂਜੀ। ਨਵਾਂ ਸ਼ਹਿਰ।
ਜਾ ਕੇ ਦਿਨੇਸ਼ ਭਰਾ ਨੇ ਮਿਹਨਤ ਕੀਤੀ ਤੇ ਅੱਜ ਉਹ ਕਿਸ ਮੁਕਾਮ ਤੇ ਹੈ, ਉਹ ਤਿੰਨ ਲੱਖ ਦੇ ਕਰੀਬ ਪਹੁੰਚ ਗਿਆ ਪੇਜ।
ਜੀ। ਬਿਲਕੁਲ। ਹੂੰ, ਚਾਰ ਲੱਖ ਲੱਗ ਹਾਂਜੀ, ਚਾਰ ਲੱਖ।
ਤੇ ਉਹ ਜਿਹੜਾ ਸਾਡਾ ਚਾਰ ਲੱਖ ਦੇ ਕਰੀਬ, ਸੋ ਜਿਹੜਾ ਸਾਡਾ ਪੇਜ ਸੀ ਉਹ ਇੱਕ ਛੱਬੀ ਤੇ ਹੀ ਖੜਾ ਹੈ, ਕਿਉਂਕਿ ਕੰਮ ਨਹੀਂ ਹੋਇਆ ਉਹਦੇ ਤੇ।
ਜੀ।
ਜਿਹੜਾ ਚਿਹਰਾ ਸੀਗਾ ਉਹਨੇ ਜਾ ਕੇ ਕੰਮ ਕੀਤਾ ਅੱਗੇ ਤੇ ਲੋਕਾਂ ਨੇ ਪਸੰਦ ਕੀਤਾ ਉਹਨਾਂ ਨੂੰ।
ਜੀ ਬਿਲਕੁਲ। ਜੀ।
ਸੋ ਇਸੇ ਤਰ੍ਹਾਂ ਇੱਕ ਪੀਵੀ ਬੱਤੀ ਨਵਾਂ ਸ਼ਹਿਰ ਜਾਂ ਉਹ ਭੰਗਲ ਸਾਹਿਬ ਦਾ ਨਵਾਂ ਸ਼ਹਿਰ ਲਾਈਵ ਕਰਕੇ ਹੈ, ਉਹ ਵੀ ਕੰਮ ਕਰ ਰਹੇ।
ਹਾਂਜੀ ਹਾਂਜੀ, ਉਹ ਨਵਾਂ ਸ਼ਹਿਰ ਲਾਈ ਹੋਇਆ। ਹਾਂਜੀ ਹਾਂਜੀ ਹਾਂਜੀ।
ਸੋ ਜਿਹੜਾ ਕੰਮ ਕਰੂਗਾ ਉਹਨੇ ਅੱਗੇ ਆਉਣਾ, ਐਵੇਂ ਲੱਤਾਂ ਖਿੱਚਣ ਦਾ ਕੋਈ ਫਾਇਦਾ ਨਹੀਂ।
ਹਾਂਜੀ। ਪੀ ਬੀ ਬੱਤੀ ਭਾਜੀ, ਹੋਰ ਵੀ ਕਿਸੇ ਨੇ ਚੈਨਲ ਬਣਾਇਆ ਹੋਇਆ ਵਾ ਪੀ ਬੀ ਬੱਤੀ, ਉਹ ਭਾਜੀ ਉਹਨੇ ਇਤਰਾਜ਼ ਨਹੀਂ ਕਰਦੇ।
ਜੀ ਜੀ ਇੱਕ ਇੰਸਟਾ ਤੇ ਵੀ ਚੱਲਦਾ ਪੀਵੀ ਬੱਤੀ, ਕੋਈ ਇਤਰਾਜ਼ ਨਹੀਂ ਹੁੰਦਾ।
ਹਾਂਜੀ, ਉਹ ਇਤਰਾਜ਼ ਨਹੀਂ ਉਹਨਾਂ ਨੂੰ ਹੈ ਨਹੀਂ ਕੋਈ ਗੱਲ। ਹਾਂਜੀ।
ਦੇਖੋ, ਜੇਕਰ ਸੇਮ ਨਾ ਹੋਵੇ ਫਿਰ ਆਪਾਂ ਕਹਿ ਸਕਦੇ, ਉਹ ਵੀ ਬੈਠ ਕੇ ਕਹਿ ਸਕਦੇ ਹਾਂ।
ਹੂੰ। ਨਾਲੇ ਭਾਜੀ ਆਪਾਂ ਪੱਤਰਕਾਰ ਭਾਈਚਾਰਾ ਜੀ, ਆਪਾਂ ਇਕੱਠ ਰਹੂਗੇ ਤਾਂ ਹੀ ਸਭ ਕੁਝ ਸਹੀ ਹੈ ਜੀ।
ਜੀ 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 ਜੀ।
ਅਤੇ ਆਪਾਂ ਇੱਦਾਂ ਕਰੀ ਜਾਵਾਂਗੇ, ਉਹ ਫਿਰ ਉਹਦਾ ਕਿਆ ਸਵਾਦ ਥੋੜ੍ਹੀ ਹੈ ਗੱਲਾਂ ਆਪਾਂ ਨੂੰ।
ਸੋ ਬਾਕੀ Balachaur ਸਾਰਿਆਂ ਦਾ ਸਾਂਝਾ ਹੈ ਜੀ, ਰਲ ਮਿਲ ਕੇ ਕੰਮ ਕਰੀਏ। ਸਾਰੇ ਚੰਗਾ ਕਰਦੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਤੇ ਸਾਡੀ ਤਾਂ ਕੋਸ਼ਿਸ਼ ਹੁੰਦੀ ਕਿਸੇ ਦਾ ਕੋਈ ਰਿਪਲਾਈ ਵੀ ਨਾ ਕਰੀਏ। ਤੇ ਇਸ ਕਰਕੇ ਤੁਹਾਨੂੰ ਫਿਰ ਤੋਂ ਮੁਬਾਰਕਾਂ, ਤੁਸੀਂ ਪੇਜ ਸ਼ੁਰੂ ਕੀਤਾ।
ਜੀ।
ਸਾਡੇ ਪ੍ਰੈਸ ਕਲੱਬ ਦੇ ਵਿੱਚ ਆਓ, ਸਾਡੀ ਮੀਟਿੰਗ ਦੇ ਵਿੱਚ, ਤੇ ਜੇਕਰ ਤੁਸੀਂ ਵਾਕਈ ਤਨ ਮਨ ਤੋਂ ਕੰਮ ਕਰਨਾ ਚਾਹੁੰਦੇ ਹੋ, ਮੇਰੇ ਕੋਲ ਤਾਂ ਹੁਣ ਸਮੇਂ ਦੀ ਸ਼ਾਰਟੇਜ ਹੈ ਕਿਉਂਕਿ ਲਾਈਵ ਵਗੈਰਾ ਵੱਖ-ਵੱਖ ਦੂਰ ਜਾਣਾ ਪੈਂਦਾ ਸਾਨੂੰ।
ਠੀਕ ਹੈ ਜੀ। ਜੀ ਭਾਜੀ। ਜੀ ਭਾਜੀ।
ਕਿਸੇ ਵੀ ਅਖਬਾਰ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤੇ ਤੁਸੀਂ ਇੱਕ ਵਾਰ ਆਓ ਸਾਡੇ ਨਾਲ, ਅਸੀਂ ਤੁਹਾਨੂੰ ਅਖਬਾਰ ਵੀ ਲੈ ਕੇ ਦੇਵਾਂਗੇ ਤੇ ਉਹਦਾ ਕਾਰਡ ਵਗੈਰਾ ਹੋਊਗਾ, ਤੇ ਤੁਸੀਂ ਕਿਤੇ ਵੀ ਜਾ ਕੇ ਤੁਸੀਂ ਵੀਡੀਓ ਕਰ ਸਕਦੇ ਹੋ, ਚਾਹੇ ਐਮ ਐਲ ਏ ਸਾਹਿਬ ਦੇ ਜਾਣਾ ਜਾਂ ਪੁਲਿਸ ਥਾਣੇ ਜਾਣਾ ਜਾਂ ਕਿਤੇ ਵੀ ਜਾ ਕੇ ਤੁਸੀਂ ਉਹ ਕਵਰਿੰਗ ਕਰ ਸਕਦੇ ਹੋ।
ਜੀ। ਜੀ ਭਾਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਦਰਸ਼ਕੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਸੀ ਤੇ ਇਸ ਵੀਰ ਨੇ ਕੰਮ ਸ਼ੁਰੂ ਕੀਤਾ। ਪੀ ਵੀ ਵੀਹ Balachaur ਪੇਜ ਹੈ ਇਹਨਾਂ ਦਾ, ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, ਉਹਨੂੰ ਫੋਲੋ ਜ਼ਰੂਰ ਕਰ ਲਿਓ ਤੇ ਮੈਨੂੰ ਵੀ ਬੜੀ ਖੁਸ਼ੀ ਹੋਵੇਗੀ ਕਿ ਭਰਾ ਨੇ ਕੰਮ ਸ਼ੁਰੂ ਕੀਤਾ। ਭਾਜੀ ਬਸ ਕੋਈ ਉਲਾਂਭਾ ਨਾ ਆਵੇ, ਕੰਮ ਵਧੀਆ ਕਰਿਓ ਤੇ ਲੋਕ ਆਪਣੇ ਆਪ ਜੁੜਨਗੇ।
ਨਹੀਂ ਨਹੀਂ ਭਾਜੀ, ਕੋਈ ਨਹੀਂ। ਹਾਂਜੀ। ਬਿਲਕੁਲ ਜੀ।
Balachaur ਦੇ ਵਿੱਚ ਤੁਹਾਨੂੰ ਐਡ ਵਗੈਰਾ ਵੀ ਮਿਲੇਗੀ, ਜਿਵੇਂ ਤੁਹਾਡਾ ਮਜਾਰੀ ਸਟੇਸ਼ਨ ਹੈ ਜਾਂ ਹੋਰ ਬਹੁਤ ਸਾਰੇ ਸਟੇਸ਼ਨ ਹੈਗੇ, ਸੜੋਆ ਹੈਗਾ ਹੈ, ਕਾਠਗੜ੍ਹ ਹੈਗਾ ਹੈ, ਉੱਥੇ ਜਾ ਕੇ ਤੁਸੀਂ ਕੰਮ ਵੀ ਕਰਿਓ।
ਹਾਂਜੀ ਹਾਂਜੀ। ਜੀ। ਬਿਲਕੁਲ।
ਮੈਂ ਢੰਗ ਸਾਰਾ ਦੱਸ ਦਾਂਗਾ।
ਠੀਕ ਹੈ ਜੀ।
ਕਦੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਅੱਧੀ ਰਾਤ ਨੂੰ ਵੀ ਮੈਨੂੰ ਯਾਦ ਕਰਿਓ।
ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਮੇਰੀ ਗੱਲ ਸੁਣੀ ਹੈ ਜੀ, ਇੱਦਾਂ ਦੀ ਗੱਲ ਨਹੀਂ ਅਤੇ।
ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ ਇੱਦਾਂ ਦੀ। ਨਹੀਂ ਨਹੀਂ ਨਹੀਂ।